ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਢੈਪਈ ਟੋਲ ਪਲਾਜ਼ਾ ਤੇ ਮਲਬਾ ਚੁੱਕਣ ਤੱਕ ਧਰਨਾ ਜਾਰੀ ਰੱਖਿਆ ਜਾਵੇਗਾ। ਜੇਕਰ ਸਰਕਾਰ ਨੇ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹਿਆ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਭਿੱਖੀ, 28 ਜਨਵਰੀ। ਪਿਛਲੇ ਲੰਮੇ ਸਮੇਂ ਤੋਂ ਭਿੱਖੀ ਦੇ ਨੇੜੇ ਬਣੇ ਢੈਪਈ ਟੋਲ ਪਲਾਜ਼ਾ ਲੋਕਾਂ ਦੀ ਜਾਨ ਦਾ ਖੋਅ ਬਣਿਆ ਹੋਇਆ ਹੈ, ਜਿੱਥੇ ਬੜੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਸੈਂਕੜੇ ਕੀਮਤੀ ਗੱਡੀਆਂ ਐਕਸੀਡੈਂਟ ਕਾਰਨ ਤਬਾਹ ਹੋ ਗਈਆਂ। ਸਰਕਾਰ ਨੇ ਕਦੇ ਵੀ ਲੋਕਾਂ ਦੇ ਜਾਨੀ ਮਾਲੀ ਹੁੰਦੇ ਨੁਕਸਾਨ ਦੀ ਪਰਵਾਹ ਨਹੀਂ ਕੀਤੀ। ਸਗੋਂ ਸਰਕਾਰ ਵੱਲੋਂ ਲੋਕਾਂ ਦੀ ਹਰ ਤਰ੍ਹਾਂ ਦੀ ਲੁੱਟ ਕਰਨ ਦੀ ਕੰਪਨੀਆਂ ਨੂੰ ਖੁੱਲ੍ਹ ਦਿੱਤੀ ਗਈ ਹੈ, ਜਿਸ ਵਿੱਚੋਂ ਇੱਕ ਟੋਲ ਪਲਾਜ਼ਾ ਦਾ ਨਾਂ ਹਥਿਆਰ ਹੈ, ਜਿਹੜਾ ਕੰਪਨੀ ਵੱਲੋਂ ਬਣਾਈ ਸੜਕ ਤੇ ਵੀ ਲਾਇਆ ਜਾ ਰਿਹਾ ਹੈ, ਪਰੰਤੂ ਇਹ ਤਾਂ ਪਹਿਲਾਂ ਤੋਂ ਹੀ ਬਣੀ ਹੋਈ ਸੜਕ ਤੇ ਲੋਕਾਂ ਨੂੰ ਲੁੱਟਣ ਲਈ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਬੀਕੇਯੂ ਏਕਤਾ ਡਕੌਂਦਾ ਨੇ ਉਦੋਂ ਹੀ ਵਿਰੋਧ ਕਰਕੇ ਰੋਕਤਾ ਸੀ। ਹੁਣ ਲਗਾਤਾਰ ਇੱਕ ਮਹੀਨੇ ਤੋਂ ਲਗਾਤਾਰ ਪੱਕਾ ਮੋਰਚਾ ਲਾਇਆ ਹੋਇਆ ਸੀ। ਪ੍ਰਸ਼ਾਸਨ ਅਤੇ ਕੰਪਨੀ ਸਮੇਤ ਸਰਕਾਰ ਰਲ ਮਿਲ ਕੇ ਲੋਕਾਂ ਦੀ ਲੁੱਟ ਕਰ ਰਹੇ ਹਨ। ਅਖੀਰ ਵਾਰੀ ਵਾਰੀ ਮੀਟਿੰਗਾਂ ਤੋਂ ਬਾਅਦ ਜਦੋਂ ਕੁਝ ਨਾ ਪੱਲੇ ਪਿਆ ਤਾਂ ਆਖਰ ਅੱਜ ਤੜਕੇ ਅੰਮ੍ਰਿਤ ਵੇਲੇ ਜਥੇਬੰਦੀ ਵੱਲੋਂ ਇੱਕ ਆਦਮਖੋਰ ਟੋਲ ਪਲਾਜ਼ੇ ਨੂੰ ਢਾਹ ਕੇ ਸਾਹ ਲਿਆ। ਭਾਵੇਂ ਅੱਜ ਨਿਬੇੜਾ ਕਰਤਾ, ਪਰੰਤੂ ਮਲਬਾ ਚੱਕਣ ਤੱਕ ਪੱਕਾ ਮੋਰਚਾ ਜਾਰੀ ਰਹੇਗਾ ਤਾਂ ਕਿ ਕਿਸੇ ਦਾ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਪਰੰਤੂ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹੇ ਦੇ ਸਿਵਲ ਅਧਿਕਾਰੀਆਂ ਨੂੰ ਕਿਸਾਨਾਂ ਨੂੰ ਸ਼ਾਬਾਸ਼ ਦੇਣ ਦੀ ਬਜਾਏ ਉਲਟਾ ਕਿਸਾਨਾਂ ਦੇ ਨਾਜਾਇਜ਼ ਪਰਚੇ ਦਰਜ ਕਰ ਦਿੱਤੇ, ਜਦੋਂ ਕਿ ਬਣਦਾ ਇਹ ਸੀ ਜਿਸ ਕੰਪਨੀ ਨੇ ਟੋਲ ਪਲਾਜ਼ਾ ਲਗਾਇਆ ਸੀ, ਪਰਚਾ ਉਸ ਤੇ ਦਰਜ ਕਰਨਾ ਸੀ। ਇਸ ਟੋਲ ਪਲਾਜ਼ੇ ਕਾਰਨ ਅਨੇਕਾਂ ਵਿਅਕਤੀਆਂ ਦੇ ਜਾਨ ਤੋਂ ਹੱਥ ਧੋ ਬੈਠੇ ਨੇ ਤੇ ਸੈਂਕੜੇ ਗੱਡੀਆਂ ਦਾ ਨੁਕਸਾਨ ਹੋਇਆ। ਅੱਜ ਜ਼ਿਲ੍ਹਾ ਜਨਰਲ ਸਕੱਤਰ ਮਹਿੰਦਰ ਸਿੰਘ ਭੈਣੀ ਭਾਗਾ ਤੇ ਵੱਖ-ਵੱਖ ਬੁਲਾਰਿਆਂ ਨੇ ਆਏ ਹੋਏ ਲੋਕਾਂ ਨੂੰ ਸਰਕਾਰਾਂ ਦੀ ਧੱਕੇਸ਼ਾਹੀ ਨੂੰ ਲੋਕਾਂ ਮੂਹਰੇ ਨੰਗਾ ਕੀਤਾ ਅਤੇ ਲੋਕ ਹਿੱਤਾਂ ਦੀ ਰਾਖੀ ਕਰਨ ਦਾ ਅਹਿਦ ਕੀਤਾ। ਜੇਕਰ ਇਸ ਟੋਲ ਪਲਾਜ਼ਾ ਸੰਬੰਧੀ ਸਰਕਾਰ ਤੇ ਪ੍ਰਸ਼ਾਸਨ ਨੇ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹਿਆ ਤਾਂ ਇਸ ਸੰਬੰਧੀ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਤੇ ਇਹ ਧਰਨਾ ਉਨਾ ਸਮਾਂ ਜਾਰੀ ਰੱਖਿਆ ਜਾਵੇਗਾ ਜਿੰਨਾ ਸਮਾਂ ਮਲਬਾ ਨਹੀਂ ਚੁੱਕਿਆ ਜਾਂਦਾ। ਇਸ ਮੌਕੇ ਬਲਾਕ ਪ੍ਰਧਾਨ ਸੁਖਦੇਵ ਸਿੰਘ ਸਮਾਓ, ਜਨਰਲ ਸਕੱਤਰ ਜਗਜੀਤ ਸਿੰਘ ਦਲੇਵਾ, ਮੀਤ ਪ੍ਰਧਾਨ ਰਾਜਪਾਲ ਸਿੰਘ ਅਲੀਸ਼ੇਰ, ਬਲਾਕ ਖਜ਼ਾਨਚੀ ਮਨਜੀਤ ਸਿੰਘ ਮਾਖਾ, ਦਰਸ਼ਨ ਸਿੰਘ ਢੈਪਈ, ਤਨਜੀਤ ਸਿੰਘ ਢੈਪਈ ਆਦਿ ਹਾਜ਼ਰ ਸਨ। ਪੱਤਰਕਾਰ ਭਗਵੰਤ ਚਹਿਲ, ਮਾਨਸਾ ਦੀ ਰਿਪੋਰਟ।
ਅੱਜ 28 ਤਰੀਕ ਨੂੰ ਸਾਡੀ ਭਿੱਖੀ ਬਲਾਕ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਦੇ ਉੱਤੇ 21 ਤਰੀਕ ਤੋਂ ਲਗਾਤਾਰ ਧਰਨਾ ਦਿਨ ਰਾਤ ਚੱਲ ਰਿਹਾ, ਉੱਥੇ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਕੁਝ ਅਹਿਮ ਫੈਸਲੇ ਲਿੱਤੇ ਨੇ ਵੀ ਜਿਹੜੀ ਇੱਕ ਕੋਠਾ ਰਹਿ ਗਿਆ ਢਾਉਣ ਵਾਲਾ, ਕਿਉਂਕਿ ਪਿਛਲੇ ਦਿਨੀਂ ਸਾਰਾ ਟੋਲ ਪਲਾਜ਼ੇ ਦਾ ਜਿਹੜਾ ਆਪਾਂ ਢਾਹ ਕੇ ਤਹਿਸ ਨਹਿਸ ਕਰਤਾ ਸੀਗਾ, ਜਿਹੜਾ ਇੱਕ ਕੋਠਾ ਰਹਿ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਜ਼ਿਲ੍ਹੇ ਦੀ ਮੀਟਿੰਗ ਸੱਦ ਕੇ ਵੱਡੀ ਇਹਨੂੰ ਢਾਉਣ ਜਾ ਰਹੇ ਹਾਂ। ਦੂਸਰਾ ਫੈਸਲਾ ਇਹ ਹੈ, ਕਿਉਂਕਿ ਸਰਕਾਰ ਤੇ ਪੁਲਿਸ ਮਾਨਸਾ ਜ਼ਿਲ੍ਹੇ ਦੀ ਖਬਲਾਟ ਦੇ ਵਿੱਚ ਆ ਗਈ ਸੀਗੀ। ਕੁਛ ਸਾਡੇ ਅੱਠ ਬੰਦੇ ਬਾਈ ਨੇਮ ਹੈ ਜਿਹੜਾ ਤੇ
ਹਾਂਜੀ, ਬੋਲੋ।
ਹਾਂਜੀ, ਸੋ ਇਹ ਵੀਰ ਆ ਸਮਾਉਂ ਪਿੰਡ ਤੋਂ। ਆਪਾਂ ਖੜ੍ਹੇ ਆਂਗੇ ਸੁਨਾਮ ਤੋਂ, ਜੋ ਪਟਿਆਲਾ ਰੋਡ ਭਿੱਖੀ ਤੋਂ ਜਾ ਰਿਹਾ ਨਾ, ਭਿੱਖੀ ਤੋਂ ਪਟਿਆਲੇ ਨੂੰ ਜਾਂਦੇ ਆ, ਉਸ ਰੋਡ ਤੇ ਇੱਕ ਢੈਪਈ ਤੇ ਭਿੱਖੀ ਦੇ ਵਿਚਾਲੇ ਟੋਲ ਪਲਾਜ਼ਾ ਗਾ। ਸੋ ਉਹਦੇ ਸੰਬੰਧ ਵਿੱਚ ਜੋ ਅੰਦੋਲਨ ਚੱਲ ਰਿਹਾ ਗਾ, ਅਸੀਂ ਉੱਥੇ ਸੀਗੇ ਤੇ ਸਾਡੇ ਦੇਖਦੇ ਸਾਹਮਣੇ ਹੀ ਇਹ ਵੀਰ ਦਾ ਐਕਸੀਡੈਂਟ ਹੋਇਆ, ਜੋ ਟੂਲ ਪਲਾਜ਼ਾ ਦੀ ਬੁਰਜੀ ਆ, ਸਾਡੇ ਵਰਕਰਾਂ ਨੇ ਉੱਥੋਂ ਚੱਕਿਆ, ਸਾਡੇ ਵੀਰ ਨੇ ਸਤਿਕਾਰਯੋਗ। ਆਜੋ ਭਾਜੀ ਇੱਧਰ। ਕੀ ਨਾਮ ਹੈ ਵੀਰੇ?
ਅਮਨਦੀਪ।
ਅਮਨਦੀਪ ਸਿੰਘ ਜੀ। ਇਹਨਾਂ ਨੇ ਉੱਥੇ ਮੌਕੇ ਤੇ ਮੌਜੂਦ ਸੀਗੇ, ਬੱਚੇ ਲੈ ਕੇ ਆ ਰਹੇ ਸੀ ਇਹ, ਤੇ ਸੋ ਇਹਨੇ ਉਸੇ ਟਾਈਮ ਇਹ ਵੀਰ ਨੂੰ ਚੱਕਿਆ ਤੇ ਸਾਡੇ ਲਵੇ ਲੈ ਕੇ ਆਏ। ਅਸੀਂ ਇਹੀ ਅਪੀਲ ਕਰਦੇ ਹਾਂ, ਜੋ ਸਾਡੇ ਕੰਮ ਨੇ, ਪਲੀਜ਼ ਪ੍ਰਸ਼ਾਸਨ ਨੂੰ ਵੀ ਕਹਿੰਦੇ ਆਂਗੇ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੁਹਾਨੂੰ ਵੀ ਕਹਿ ਰਹੇ ਤੁਹਾਡੇ ਤੋਂ 4 ਕਿਲੋਮੀਟਰ ਦੂਰ ਤੇ ਜਿੱਥੇ ਹਾਦਸੇ ਹੁੰਦੇ ਆ। ਐਦੂੰ ਪਹਿਲਾਂ ਮੈਂ 7 ਡੈੱਡ ਬੋਡੀਆਂ ਚੱਕ ਚੁੱਕਿਆ, ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਚੁੱਕਿਆ ਏ। ਵਿਦ ਪ੍ਰੂਫ ਦੇ ਨਾਲ ਮੇਰੇ ਤੋਂ ਲਓ, ਮੈਂ ਪ੍ਰੂਫ ਦੇ ਨਾਲ ਗੱਲ ਕਰ ਰਿਹਾਗਾ। ਆ ਮੇਰੇ ਫੋਨ ਦੇ ਵਿੱਚ ਨੇ ਸਾਰੇ ਪ੍ਰੂਫ, ਲਾਈਵ ਹੁੰਨਾ ਹਰ ਵਾਰ, ਠੀਕ ਆ ਨਾ? ਮੇਰੀ ਬੇਨਤੀ ਆ, ਪਲੀਜ਼ ਵੱਧ ਚੜ੍ਹ ਕੇ ਇੱਥੇ ਸਹਿਯੋਗ ਦਿਓ, ਇੱਥੇ ਆ ਕੇ ਖੜੋ, ਡਟੋ। ਇਹ ਆਪਾਂ ਟੂਲ ਪਲਾਜ਼ਾ ਚੱਕਣਾ, ਠੀਕ ਆ ਨਾ? ਕੋਈ ਕਿਸੇ ਤੋਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੋਂ ਕਿਸੇ ਕੋਈ ਪਰਵਾਹ ਨਾ ਮੰਨੋ, ਸਾਰੇ ਆਪਣੀ ਆ। ਪਰ ਇੱਥੇ ਇਹ ਦੇਖੋ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ, ਐਸਐਸਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾਗਾ ਵੀ ਇੱਥੇ ਦੇਖੋ, ਅੱਜ ਇਹ ਵੀਰ ਦੇ ਸੱਟ ਲੱਗੀ, ਪ੍ਰਮਾਤਮਾ ਨੇ ਚਲੋ ਕਿਰਪਾ ਕੀਤੀ ਆ, ਨਾ ਜਾਣੇ ਇਹਦੀ ਜਾਨ ਚਲੀ ਜਾਂਦੀ ਤਾਂ ਕੌਣ ਜਵਾਬਦਾਰ ਸੀ, ਕੌਣ ਜ਼ਿੰਮੇਵਾਰ ਸੀ? ਪਿੱਛੇ ਤਾਂ ਇਹਦਾ ਪਰਿਵਾਰ ਰੁਲ ਜਾਂਦਾ। ਠੀਕ ਹੈ ਨਾ? ਮੇਰੀ ਬੇਨਤੀ ਆ, ਸਾਨੂੰ ਸਾਡਾ ਕੰਮ ਕਰਨ ਦਿਓ ਤੇ ਤੁਸੀਂ ਆਪਣਾ ਕੰਮ ਕਰੋ, ਸਾਨੂੰ ਸਾਡਾ ਕੰਮ ਕਰਨ ਦਿਓ। ਇੱਥੇ ਆ ਕੇ ਜ਼ਿਆਦਾ ਕਿਨੇ ਸਾਡੇ ਕੰਮ 'ਚ ਡਿੱਕਾ ਡਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।